ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪੰਜਵਾਂ। ਹਰਿ ਸਿਮਰਤ ਸਭੇ ਮਿਟਹਿ ਕਲੇਸ਼, ਚਰਨ ਕਮਲ ਮਨ ਮਹਿ ਪਰਵੇਸ। ਉਚਰਹੁ ਰਾਮ ਨਾਮ ਲਖ ਬਾਰੀ, ਅੰਮ੍ਰਿਤ ਰਸ ਪੀਵ ਹੋ ਪ੍ਰਭ ਪਿਆਰੀ। ਰਹਾਉ। ਸੂਖ ਸਹਜ ਰਸ ਮਹਾ ਆਨੰਦਾ, ਜਾਪੇ ਜਾਪੇ ਜੀਵੇ ਪਰਮਾਨੰਦਾ। ਕਾਮ ਕ੍ਰੋਧ ਲੋਭ ਮਦ ਖੋਏ, ਸਾਧ ਕੈ ਸੰਗੇ ਕਿਲਬਿਖ ਸਭ ਧੋਏ। ਕਰੇ ਕਿਰਪਾ ਪ੍ਰਭ ਦੀਨ ਦਇਆਲਾ, ਨਾਨਕ ਦੀਜੈ ਸਾਧ ਰਵਾਲਾ। ਗਉੜੀ ਮਹੱਲਾ ਪੰਜਵਾਂ। ਜਿਸ ਕਾ ਦੀਆ ਪੈਨੈ ਖਾਏ, ਤਿਸ ਸਿਉ ਆਲਸ ਕਿਉ ਬਨੈ ਮਾਏ। ਖਸਮ ਬਿਸਾਰੇ ਆਨ ਕਾਮੇ ਲਾਗਹਿ, ਕੌਡੀ ਬਦਲੇ ਰਤਨ ਤਿਆਗਹਿ। ਰਹਾਉ। ਪ੍ਰਭੂ ਤਿਆਗੇ ਲਾਗਤ ਅਨ ਲੋਭਾ, ਦਾਸੇ ਸਲਾਮ ਕਰਤ ਕਤ ਸੁਭਾ। ਅੰਮ੍ਰਿਤ ਰਸ ਖਾਵਹਿ ਖਾਨ ਪਾਨ, ਜਿਨ ਦੀਏ ਤਿਸ ਹੈ ਨ ਜਾਣਹਿ ਸੁਆਨ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਗਉੜੀ ਮਹੱਲਾ ਪੰਜਵਾਂ।
ਪ੍ਰਭ ਕੇ ਚਰਨ ਮਨ ਮਾਹੇ ਧਿਆਨ, ਸਗਲ ਤੀਰਥ ਮੱਜਨ ਇਸਨਾਨ। ਹਰਿ ਦਿਨ ਹਰਿ ਸਿਮਰਨ ਮੇਰੇ ਭਾਈ, ਕੋਟਿ ਜਨਮ ਕੀ ਮਲ ਲਹਿ ਜਾਈ। ਰਹਾਉ। ਹਰਿ ਕੀ ਕਥਾ ਰਿਦ ਮਾਹੇ ਬਸਾਈ, ਮਨ ਬਾਂਛਤ ਸਗਲੇ ਫਲ ਪਾਈ। ਜੀਵਨ ਮਰਨ ਜਨਮ ਪਰਵਾਨ, ਜਾ ਕੈ ਹਿਰਦੈ ਵਸੈ ਭਗਵਾਨ। ਕਹ ਨਾਨਕ ਸੇਈ ਜਨ ਪੂਰੇ, ਜਿਨਾ ਪ੍ਰਾਪਤੇ ਸਾਧੂ ਧੂਰੇ। ਗਉੜੀ ਮਹੱਲਾ ਪੰਜਵਾ। ਖਾਦਾ ਪੈਨ ਦਾ ਮੁਕਰੇ ਪਾਏ, ਤਿਸਨੋ ਜੋਹ ਹੈ ਦੂਤ ਧਰਮ ਰਾਏ। ਤਿਸ ਸਿਓ ਬੇਮੁਖ ਜਿਨੇ ਜੀਉ ਪਿੰਡ ਦੀਨਾ, ਕੋਟਿ ਜਨਮ ਭਰਮ ਹੈ ਬਹੁ ਜੂਨਾ। ਰਹਾਉ। ਸਾਕਤ ਕੀ ਐਸੀ ਹੈ ਰੀਤ, ਜੋ ਕਿਛੁ ਕਰੈ ਸਗਲ ਬਿਪਰੀਤ। ਜੀਉ ਪ੍ਰਾਣ ਜਿਨੇ ਮਾਨੋ ਤਨੁ ਧਾਰਿਆ, ਸੋਈ ਠਾਕੁਰ ਮਨ ਵਿਸਾਰਿਆ। ਬਧੇ ਬਿਕਾਰ ਲਿਖੇ ਬਹ ਕਾਗਰ, ਨਾਨਕ ਉਧਾਰ ਕਿਰਪਾ ਸੁਖ ਸਾਗਰ। ਪਾਰ ਬ੍ਰਹਮ ਤੇਰੀ ਸਰਣਾਏ, ਬੰਧਨ ਕਾਟੇ ਤਰੈ ਹਰਿ ਨਾਇ। ਰਹਾਉ ਦੂਜਾ।
ਗਉੜੀ ਮਹੱਲਾ ਪੰਜਵਾਂ। ਆਪਣੇ ਲੋਭ ਕਉ ਕੀਨੋ ਮੀਤ, ਸਗਲ ਮਨੋਰਥ ਮੁਕਤੇ ਪਦ ਦੀਤ। ਐਸਾ ਮੀਤ ਕਰਹੁ ਸਭ ਕੋਇ, ਜਾਤੇ ਬਿਰਥਾ ਕੋਇ ਨ ਹੋਇ। ਰਹਾਉ। ਅਪੁਨੈ ਸੁਆਇ ਹਿਰਦੈ ਲੈ ਧਾਰਿਆ, ਦੂਖ ਦਰਦ ਰੋਗ ਸਗਲ ਬਿਦਾਰਿਆ। ਰਸਨਾ ਗਿਧੀ ਬੋਲਤ ਰਾਮ, ਪੂਰਨ ਹੋਏ ਸਗਲੇ ਕਾਮ। ਅਨੇਕ ਬਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ। ਗਉੜੀ ਮਹੱਲਾ ਪੰਜਵਾਂ। ਕੋਟਿ ਬਿਘਨ ਹਿਰੇ ਖਿਨ ਮਾਹੇ, ਹਰਿ ਹਰਿ ਕਥਾ ਸਾਧ ਸੰਗੇ ਸੁਨਾਹੇ। ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ, ਜਪੇ ਹਰਿ ਚਰਨ ਮਿਟੀ ਖੁਦ ਤਾਸ। ਰਹਾਉ। ਸਰਬ ਕਲਿਆਣ ਸੁਖ ਸਹਜ ਨਿਧਾਨ, ਜਾ ਕੈ ਹਿਰਦੈ ਵਸਹਿ ਭਗਵਾਨ। ਔਖਦ ਮੰਤਰ ਤੰਤ ਸਭੇ ਛਾਰ, ਕਰਣਹਾਰ ਹਿਰਦੇ ਮਹਿ ਧਾਰ। ਤਾਜੇ ਸਭੇ ਭਰਮ ਭਜਿਓ ਪਾਰ ਬ੍ਰਹਮ। ਕਹੋ ਨਾਨਕ ਅਟਲ ਇਹੋ ਧਰਮ। ਗਉੜੀ ਮਹੱਲਾ ਪੰਜਵਾਂ। ਕਰ ਕਿਰਪਾ ਭੇਟੇ ਗੁਰ ਸੋਈ, ਤੇ ਤੋ ਬਲੇ ਰੋਗ ਨ ਵਿਆਪੈ ਕੋਈ।
RAM Raman ਤਰਨ ਪੈ ਸਾਗਰ, ਸਰਣੇ ਸੂਰ ਫਾਰੇ ਜਮ ਕਾਗਰ। ਰਹਾਉ। ਸਤਿਗੁਰ ਮੰਤਰ ਦਿਓ ਹਰਿ ਨਾਮ, ਇਹ ਆਸਰ ਪੂਰਨ ਭਏ ਕਾਮ। ਜਪ ਤਪ ਸੰਜਮ ਪੂਰੀ ਵਡਿਆਈ, ਗੁਰ ਕਿਰਪਾਲ ਹਰਿ ਭਏ ਸਹਾਈ। ਮਾਨ ਮੋਹ ਖੋਏ ਗੋਰੇ ਭਰਮ, ਪੇਖੁ ਨਾਨਕ ਪਸਰੇ ਪਾਰ ਬ੍ਰਹਮ। ਗੌੜੀ ਮਹੱਲਾ ਪੰਜਵਾ। ਬਿਖੈ ਰਾਜ ਤੇ ਅੰਧੁਲਾ ਭਾਰੀ, ਦੋਖੇ ਲਾਗੈ RAM ਨਾਮ ਚਿਤਾਰੀ। ਤੇਰੇ ਦਾਸ ਕਉ ਤੁਹੀ ਵਡਿਆਈ, ਮਾਇਆ ਮਗਨ ਨਰਕੇ ਲੈ ਜਾਈ। ਰਹਾਉ। ਰੋਗ ਗਿਰਸਤ ਚਿਤਾਰੇ ਨਾਉ, ਬੇਖੂ ਮਾਤੇ ਕਾ ਠੌਰ ਨ ਠਾਉ। ਚਰਨ ਕਮਲ ਸਿਓ ਲਾਗੀ ਪ੍ਰੀਤ, ਆਨ ਸੁਖਾ ਨਹੀਂ ਆਵ ਚੀਤੇ। ਸਦਾ ਸਦਾ ਸਿਮਰਉ ਪ੍ਰਭ ਸੁਆਮੀ, ਮਿਲੁ ਨਾਨਕ ਹਰਿ ਅੰਤਰ ਜਾਮੀ। ਗੌੜੀ ਮਹੱਲਾ ਪੰਜਵਾ। ਆਠ ਪਹਰ ਸੰਗੀ ਬਟਵਾਰੇ, ਕਰ ਕਿਰਪਾ ਪ੍ਰਭੇ ਲਏ ਨਿਵਾਰੇ। ਐਸਾ ਹਰਿ ਰਸ ਰਮ ਹੋ ਸਭ ਕੋਏ, ਸਰਬ ਕਲਾ ਪੂਰਨ ਪ੍ਰਭੂ ਸੋਏ। ਰਹਾਉ। ਮਹਾ ਤਪ ਤੇ ਸਾਗਰ ਸੰਸਾਰ, ਪ੍ਰਭ ਖਿਨ ਮਹਿ ਪਾਰ ਉਤਾਰਨ ਹਾਰ।
ਅਨੇਕ ਬੰਧਨ ਤੋਰੇ ਨਹੀਂ ਜਾਹੇ, ਸਿਮਰਤ ਨਾਮ ਮੁਕਤੇ ਫਲ ਪਾਹੇ। ਉਕਤੇ ਸਿਆਣਪ ਇਸ ਤੇ ਕਛੁ ਨਾਹੇ, ਕਰ ਕਿਰਪਾ ਨਾਨਕ ਗੁਣ ਗਾਹੇ। ਗਉੜੀ ਮਹੱਲਾ ਪੰਜਵਾਂ। ਥਾਤੀ ਪਾਈ ਹਰਿ ਕੋ ਨਾਮ,
ਵਿਚਰ ਸੰਸਾਰ ਪੂਰਨ ਸਭੇ ਕਾਮ।
ਵਡ ਭਾਗੀ ਹਰਿ kirtan ਗਾਈਐ,
ਪਾਰ ਬ੍ਰਹਮ ਤੂੰ ਦੇਹ ਤਪਾਈਐ। ਰਹਾਉ।
ਹਰਿ ਕੇ ਚਰਨ ਹਿਰਦੈ ਉਰੇ ਧਾਰੇ, ਭਵ ਸਾਗਰ ਚੜ੍ਹ ਉਤਰ ਹੈ ਪਾਰੇ। ਸਾਧੂ ਸੰਗ ਕਰਹੁ ਸਭ ਕੋਇ, ਸਦਾ ਕਲਿਆਣ ਫੇਰ ਦੁਖ ਨ ਹੋਏ। ਪ੍ਰੇਮ ਭਗਤ ਭਜੁ ਗੁਣੀ ਨਿਧਾਨ, ਨਾਨਕ ਦਰਗਹ ਪਾਈਐ ਮਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।